ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀ। ਭਾਰਤ ਪਾਕਿਸਤਾਨ ਤਣਾਅ ਦੇ ਮਾਹੌਲ ਤੋਂ ਬਾਅਦ ਹੁਣ ਬਾਜ਼ਾਰਾਂ ਤੇ ਮੰਡੀਆਂ ਵਿੱਚ ਬੁਰਾ ਹਾਲ। ਭਾਰਤ ਪਾਕਿਸਤਾਨ ਵਿਚਕਾਰ ਬਣੇ ਤਣਾਅ ਦੇ ਮਾਹੌਲ ਤੋਂ ਬਾਅਦ ਜਿੱਥੇ ਲੋਕਾਂ ਵਿੱਚ ਮਚੇ ਹੜਕੰਪ ਦੇ ਚੱਲਦੇ ਲੋਕਾਂ ਵੱਲੋਂ ਘਰਾਂ 'ਚ ਜ਼ਰੂਰਤ ਤੋਂ ਵੱਧ ਰਾਸ਼ਨ ਅਤੇ ਹੋਰ ਰੋਜ਼ਮੱਰਾ ਦੀ ਜ਼ਰੂਰਤ ਦਾ ਸਮਾਨ ਘਰਾਂ ਵਿੱਚ ਇਕੱਠਾ ਕੀਤਾ, ਪਰ ਹੁਣ ਮਾਹੌਲ ਸ਼ਾਂਤ ਹੋਣ ਤੋਂ ਉਪਰੰਤ ਬਾਜ਼ਾਰਾਂ ਵਿੱਚ ਸਨਾਟਾ ਛਾਇਆ ਹੋਇਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਬਾਜ਼ਾਰ ਅਤੇ ਮੰਡੀਆਂ ਵਿੱਚ ਦੁਕਾਨਦਾਰਾਂ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਜੰਗ ਦੇ ਹਾਲਾਤ ਬਣਨ ਨਾਲ ਲੋਕਾਂ ਵਿੱਚ ਮਚੇ ਹੜਕੰਪ ਦੇ ਚੱਲਦੇ ਲੋਕਾਂ ਵੱਲੋਂ ਪਹਿਲਾਂ ਹੀ ਮੰਡੀਆਂ ਖਾਲੀ ਕਰ ਦਿੱਤੀਆਂ ਗਈਆਂ, ਜ਼ਰੂਰਤ ਤੋਂ ਵੱਧ ਸਮਾਨ ਘਰਾਂ ਵਿੱਚ ਜਮ੍ਹਾਂ ਕਰ ਲਿਆ। ਇਸ ਦੇ ਚੱਲਦੇ ਹੁਣ ਦੁਕਾਨਦਾਰ ਮੰਡੀਆਂ ਵਿੱਚ ਮੱਖੀਆਂ ਮਾਰਦੇ ਨਜ਼ਰ ਆ ਰਹੇ ਹਨ। ਜੇਕਰ ਆੜ੍ਹਤੀਆਂ ਦੀ ਰੋਜ਼ਾਨਾ ਕੁਲੈਕਸ਼ਨ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ ਤੋਂ ਵੱਧ ਨਹੀਂ ਹੋ ਰਹੀ, ਜੋ ਕਿਸੇ ਸਮੇਂ ਪੰਜਾਹ ਹਜ਼ਾਰ ਤੋਂ ਇੱਕ ਲੱਖ ਵਿਚਾਲੇ ਹੁੰਦੀ ਸੀ, ਕਿਉਂਕਿ ਲੋਕ ਜੰਗ ਦੇ ਮਾਹੌਲ ਵਿੱਚ ਪੈਨਿਕ ਹੋ ਕੇ ਡਰਦੇ ਚੱਲਦੇ ਸਾਰਾ ਕੰਮ ਪਹਿਲਾਂ ਹੀ ਕਰ ਗਏ, ਜਿਸ ਨਾਲ ਹੁਣ ਦੁਕਾਨਦਾਰ ਫਾਕੇ ਕੱਟ ਰਹੇ ਹਨ। ਹੁਣ ਅਸੀਂ ਦੋਵੇਂ ਦੇਸ਼ਾਂ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਦੋਵੇਂ ਪਾਸੇ ਸ਼ਾਂਤੀ ਤੇ ਅਮਨ ਬਣਾ ਕੇ ਰੱਖਣ, ਤਾਂ ਜੋ ਸਾਰੇ ਕਾਰੋਬਾਰ ਮੁੜ ਪਟੜੀ ਤੇ ਆ ਸਕਣ। ਟਮਾਟਰ ਜੋ ਕਿ ਇੱਥੋਂ ਅਫਗਾਨਿਸਤਾਨ ਤੱਕ ਐਕਸਪੋਰਟ ਹੁੰਦਾ ਸੀ, ਹੁਣ ਮੀਡੀਆ ਵਿੱਚ ਸਸਤੇ ਭਾਅ ਹੁਣ ਮੰਡੀਆਂ ਵਿੱਚ ਸਸਤੇ ਭਾਅ ਦੇ ਵਿੱਚ ਰੁਲਿਆ, ਜਿਸ ਕਾਰਨ ਕਿਸਾਨ ਵੀ ਪਰੇਸ਼ਾਨ ਹੈ, ਕਿਉਂਕਿ ਉਸ ਨੂੰ ਮੰਡੀਆਂ ਵਿੱਚ ਫਸਲ ਲਿਆ ਕੋਈ ਮੁੱਲ ਨਹੀਂ ਮਿਲ ਰਿਹਾ। ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਪੈਨਿਕ ਹੋ ਕੇ ਗਲਤ ਫੈਸਲਾ ਨਾ ਲੈਣ।
ਗੁਰਵੀਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਜੰਗ ਕਰਕੇ ਮਾਹੌਲ ਆ, ਮੰਡੀਆਂ ਦੇ ਉੱਪਰ ਕਿੰਨਾ ਅਸਰ ਪਿਆ, ਕਾਰੋਬਾਰ ਦੇ ਉੱਪਰ ਅਸਰ?
ਦੇਖੋ ਜੀ, ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ, ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ ਦੋ ਚਾਰ ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ, ਲੋਕਾਂ ਨੇ ਸ਼ਹਿਰ 'ਚ ਖਬਰ ਫੈਲਾਤੀ ਜੀ ਸਬਜ਼ੀ ਮੰਡੀ ਹਾਹਾਕਾਰ ਮਚ ਗਈ, ਰਾਸ਼ਨ ਵਾਲੀਆਂ ਦੁਕਾਨਾਂ ਤੇ ਲੋਕ ਨੇ ਹਾਹਾਕਾਰ ਮਚਾਤੀ। ਜੋ ਸਾਡਾ ਜੰਗ ਦਾ ਮਾਹੌਲ ਬਣਾਇਆ ਗਿਆ ਹੈ, ਇਸ ਨੂੰ ਅਸੀਂ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਨੂੰ ਪੈਨਿਕ ਨਾ ਕੀਤਾ ਜਾਵੇ ਕਿ ਲੋਕਾਂ ਵੱਲੋਂ ਛੇ ਛੇ ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਣਾ, ਇਹ ਕਰ ਲੈਣਾ, ਉਹ ਕਰ ਲੈਣਾ। ਮੰਡੀ ਦੇ ਵਿੱਚ ਦੇਖੋ ਜੀ ਇੱਕ ਅਸਰ ਹੋਇਆ, ਸਾਡੀ ਲੇਬਰ ਵਾਲੇ ਸਾਰੇ ਚਲੇ ਗਏ, ਜਿਹਦੇ ਕੋਲ ਅਸੀਂ ਪੈਸੇ ਲੈਣੇ ਆ। ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਹਾਂ, ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ। ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਹਾਂ, ਉਹਨਾਂ ਤੇ ਅਸੀਂ ਡਿਪੈਂਡ ਆ, ਮਾਲ ਵੀ ਉਹੀ ਖਰੀਦਦੇ ਆ। ਜਿਹਦੇ ਕੋਲ ਅਸੀਂ ਪੇਮੈਂਟ ਲੈਣ ਜਾਂਦੇ ਆ, ਉਹਦੇ ਕੋਲ ਇੱਕੋ ਗੱਲ ਸੀ, ਦੇਖੋ ਜੀ ਜੰਗ ਦਾ ਮਾਹੌਲ ਆ, ਤੁਸੀਂ ਪੈਸੇ ਲੈਣ ਆ ਗਏ, ਕੁਛ ਵੈਸੇ ਹੀ ਬਾਹਰ ਚਲੇ ਗਏ। ਸਾਡੇ ਖੁਦ ਦੇ ਇੱਕ ਦੋ ਦਿਨ ਇੱਥੇ ਮੰਡੀ 'ਚ ਸਾਇਰਨ ਵੱਜੇ, ਮੇਰੇ ਖੁਦ ਦੇ ਦੋ ਚਾਰ ਬੰਦੇ, ਪੰਜ ਬੰਦੇ ਵਾਪਿਸ ਟ੍ਰੇਨ ਤੇ ਚਲੇ ਗਏ, ਜਿਨ੍ਹਾਂ ਕਰਕੇ ਸਾਨੂੰ ਆਪ ਨੂੰ ਬਹੁਤ ਨੁਕਸਾਨ ਹੈ, ਸਾਡਾ ਕੰਮਕਾਰ ਬੰਦ ਹੋਇਆ ਪਿਆ ਜੀ।
ਤਾਂ ਲੱਗਦਾ ਕਿ ਜਿਹੜੇ ਲੜਾਈ ਵੇਲੇ ਮਾਹੌਲ ਬਣਿਆ ਸੀ, ਇਹਦੇ ਵਿੱਚ ਕਾਰੋਬਾਰ ਦੇ ਉੱਪਰ ਕਿੰਨਾ ਅਸਰ ਪਿਆ, ਕਿੰਨਾ ਕੁ ਜਿਹੜਾ ਮਟੀਰੀਅਲ ਜਿਹੜਾ ਉੱਧਰ ਜਾਂਦਾ ਜਾਂ ਉੱਧਰ ਹੁੰਦਾ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਬਾਹਰੋਂ ਇੱਧਰ ਆਉਣ ਦੀ, ਤਾਂ ਦੇਖੋ ਪਹਿਲਾਂ ਤੇ ਸਾਡਾ ਸਰਹੱਦੀ ਜਿਹਨੂੰ ਕਹਿ ਦਿੰਦੇ ਆ ਸਰਹੰਦ, ਜਿਹਨੂੰ ਆਪਾਂ ਆਪਣੀ ਸਰਹੱਦ ਕਹਿੰਦੇ ਆ ਵਾਹਗਾ ਬਾਰਡਰ, ਉਹ ਤਾਂ ਬਿਲਕੁਲ ਬੰਦ ਹੈ, ਜਿਸ ਤੋਂ ਸਾਨੂੰ ਮਾਲ ਨਹੀਂ ਆਉਂਦਾ, ਨਾ ਇੱਧਰੋਂ ਜਾਂਦਾ ਹੈ। ਇੱਧਰੋਂ ਨਾ ਜਾਣ ਨਾਲ ਸਾਨੂੰ ਇਹ ਨੁਕਸਾਨ ਹੈ, ਜਿਹੜਾ ਇੱਥੇ ਟਮਾਟਰ ਆ ਦੇਖੋ ਜੀ ਸੌ ਰੁਪਏ ਦਾ ਕਰੇਟ, ਸੱਠ ਰੁਪਏ ਦਾ ਕਰੇਟ, ਕਿਸਾਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ। ਤੇ ਜਿਹੜਾ ਬਾਹਰੋਂ ਆਉਣ ਦੀ ਗੱਲ ਹੈ, ਦੇਖੋ ਜੀ ਵਾਇਆ ਗੁਜਰਾਤ ਬਾਰਡਰ, ਇਹ ਬੰਬੇ, ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਪਹਿਲਾਂ ਮਾਲ ਆ ਜਾਂਦਾ, ਫਿਰ ਉੱਥੋਂ ਇੱਥੇ ਆਉਂਦਾ ਹੈ, ਜਿਸ ਤੇ ਪ੍ਰੋਪਰ ਮਹਿੰਗਾਈ ਜਿਹਨੂੰ ਕਹਿੰਦੇ ਮਹਿੰਗਾਈ ਦੀ ਵਾਰ ਵੱਜਦੀ ਹੈ। ਤੀਹ ਰੁਪਏ ਕਿਲੋ ਵਾਲੀ ਚੀਜ਼ ਇੱਥੇ ਆ ਕੇ ਸੱਤਰ ਰੁਪਏ ਕਿਲੋ ਵਿਕਦੀ, ਜੋ ਲੋਕਾਂ ਦੀ ਜੇਬ ਤੇ ਭਾਰ ਪੈਂਦਾ ਹੈ।
ਕੀ ਕੇਂਦਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਕੇਂਦਰ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਜੋ ਇਹ ਜੰਗ ਦੇ ਮਾਹੌਲ ਹੈ, ਇਹਦੇ ਵਿੱਚ ਲੋਕਾਂ ਨੂੰ ਇੱਕ ਬੇਨਤੀ ਕੀਤੀ ਜਾਵੇ ਕਿ ਪੈਨਿਕ ਨਾ ਮਾਹੌਲ ਕਰਨ, ਪੈਨਿਕ ਨਾ ਕ੍ਰੀਏਟ ਕਰਨ। ਤੇ ਇੱਕੋ ਮਾਹੌਲ ਹੈ ਕਿ ਬਸ ਇੱਕ ਆਤੰਕਵਾਦ ਦੇ ਖਿਲਾਫ ਲੜਿਆ ਜਾਵੇ, ਪਰ ਜਿਹੜਾ ਜੰਗ ਦਾ ਮਾਹੌਲ ਹੈ ਉਹ ਪੈਦਾ ਨਾ ਕੀਤਾ ਜਾਵੇ।
ਲੱਗਦਾ ਕਿ ਕਾਰੋਬਾਰ ਦਾ ਕਾਫੀ ਅਸਰ ਪਿਆ?
ਬਹੁਤ ਜ਼ਿਆਦਾ ਜੀ। ਕਾਰੋਬਾਰ ਦੇਖੋ ਜੀ, ਜਿਹੜੇ ਉਹ ਦੋ ਚਾਰ ਦਿਨ ਦੀ ਗੱਲ ਕਰੀਏ ਤਾਂ ਕਾਰੋਬਾਰ ਬਹੁਤ ਵੱਧ ਗਏ ਸੀ ਲੋਕਾਂ, ਪਰ ਜਿਹੜੇ ਹੁਣ ਉਸ ਤੋਂ ਬਾਅਦ ਦਸ ਪੰਦਰਾਂ ਵੀਹ ਦਿਨ ਹੋ ਗਏ ਨੇ ਤੇ ਕਾਰੋਬਾਰ ਅਸੀਂ ਤਾਂ ਸਾਡੀਆਂ ਉਗਰਾਈਆਂ ਦੇ ਇੰਨੇ ਬੁਰੇ ਹਾਲ ਹੈ ਕਿ ਪੰਜ ਹਜ਼ਾਰ ਦਸ ਹਜ਼ਾਰ ਰੁਪਏ ਤੋਂ ਵੱਧ ਉਗਰਾਈ ਨਹੀਂ ਹੋ ਰਹੀ।